ਆਜ਼ਾਦ ਉਮੀਦਵਾਰ ਭਾਈ ਮਨਦੀਪ ਸਿੰਘ ਖਾਲਸਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿਉਂਕਿ ਜ਼ਿਮਨੀ ਚੋਣ ਦਾ ਰਿਜ਼ਲਟ ਲਗਭਗ ਤੈਅ ਹੋ ਚੁੱਕਿਆ ਹੈ। ਆਮ ਆਦਮੀ ਪਾਰਟੀ ਵੱਡੀ ਲੀਡ ਹਾਸਲ ਕਰ ਰਹੀ ਹੈ, Akali Dal ਦੂਜੇ ਨੰਬਰ ਤੇ ਹੈ, Congress ਤੀਜੇ ਨੰਬਰ ਤੇ ਹੈ ਤੇ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹ ਚੌਥੇ ਨੰਬਰ ਤੇ ਨੇ। ਮਨਦੀਪ ਸਿੰਘ ਖਾਲਸਾ ਨਾਲ ਗੱਲਬਾਤ ਕਰਦੇ ਹਾਂ।
ਅੱਛਾ ਮਨਦੀਪ ਸਿੰਘ ਜੀ, ਤੁਸੀਂ ਬੜਾ ਲੇਟ ਆਏ ਹੋ, ਸਵੇਰੇ ਕਿਉਂ ਨਹੀਂ ਆਏ ਜੀ?
ਮਨਦੀਪ ਬਾਈ,
ਅੱਜ ਕਾਊਂਟਿੰਗ ਸੈਂਟਰ 'ਚ ਬੜਾ ਲੇਟ ਆਏ ਹੋ ਜੀ।
ਤਾਂ ਬਿਲਕੁਲ ਮਨਦੀਪ ਸਿੰਘ ਖਾਲਸਾ ਨਾਲ ਜਿਹੜੀ ਆ ਉਹ ਗੱਲਬਾਤ ਤੇ ਰਾਬਤਾ ਕਰਦੇ ਹਾਂ ਕਿ ਆਖਰ ਚੌਥੇ ਨੰਬਰ ਤੇ ਖਿਸਕਣ ਦਾ ਕਾਰਨ ਕੀ ਰਿਹਾ।
ਮੇਰਾ ਬ੍ਰਦਰ ਅੰਦਰ ਹੀ ਹੈ ਜੀ ਤੇ ਬ੍ਰਦਰ ਸਵੇਰ ਦਾ ਹੀ ਗਿਆ 7 ਵਜੇ ਦਾ ਅੰਦਰ ਹੀ, ਤੇ ਬ੍ਰਦਰ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਇੱਕ ਮਿੰਟ ਬਹੁਤ।
ਮਨਦੀਪ ਬਾਈ, ਜਿਸ ਤਰ੍ਹਾਂ ਦੇ ਰਿਜ਼ਲਟ ਨੇ ਸਾਹਮਣੇ ਆਏ ਨੇ Live, ਤਾਂ ਜਿਸ ਤਰ੍ਹਾਂ ਦੇ ਰਿਜ਼ਲਟ ਸਾਹਮਣੇ ਆਏ ਨੇ ਮਨਦੀਪ ਜੀ, ਤਾਂ ਕਿਵੇਂ ਦੇਖਦੇ ਹੋ ਪਹਿਲਾਂ ਤਾਂ?
ਜਿਹੜੇ ਵੋਟਰ ਨੇ
ਬਾਈ ਗੱਲ ਕਰ ਲੈਣਗੇ ਵੀਰੇ, ਹੋ ਗਈ ਤੁਹਾਡੀ ਬਾਈਟ, ਹੋ ਗਈ ਵੀਰੇ ਯਾਰ, ਬਾਈਟ ਹੋ ਗਈ ਵੀਰੇ ਤੇਰੀ ਯਾਰ।
ਦੇਖੋ, ਚੜ੍ਹਦੀ ਕਲਾ ਦਾ ਰਿਜ਼ਲਟ ਹੈ ਜੀ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਦੇ ਰਿਜ਼ਲਟ ਹੈ ਜੀ। ਆਪਾਂ ਕਿਉਂ ਆਪਾਂ ਮਤਲਬ ਕਹੀਏ ਕਿ ਨਹੀਂ ਚੜ੍ਹਦੀ ਕਲਾ, ਜਿਹੜੇ ਜਿਹੜੇ ਆਪਣੇ ਕਹਿ ਲਓ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਨੂੰ ਮੰਨਦੇ ਨੇ, ਉਹ ਤੇ ਬਿਲਕੁਲ ਸਾਥ ਦੇ ਰਹੇ ਨੇ, ਉਹ ਹਜੇ ਵੀ ਮੇਰੇ ਨਾਲ ਹੀ ਹੈ ਜੀ।
ਅੱਛਾ, ਪੰਥਕ ਉਮੀਦਵਾਰ ਸੀਗੇ ਤੁਸੀਂ, ਤੁਸੀਂ ਕਿਹਾ ਸੀ ਮੇਰੀ ਲਹਿਰ ਭਾਈ ਅੰਮ੍ਰਿਤਪਾਲ ਨਾਲੋਂ ਵੀ ਜ਼ਿਆਦਾ ਹੈ, ਫਿਰ ਉਹ ਵੋਟਾਂ 'ਚ ਤਬਦੀਲ ਨਹੀਂ ਹੋਈ। ਕੀ ਲੱਗਦਾ ਹੈ ਕਿ ਤੁਹਾਡੀ ਮੁਹਿੰਮ ਸੋਸ਼ਲ ਮੀਡੀਆ ਤੇ ਸੀਗੀ?
ਦੇਖੋ, ਹਜੇ ਮੇਰੇ ਖਿਆਲ 8 ਰਾਊਂਡ ਖੁੱਲੇ ਆ, 8 10 ਰਾਊਂਡ ਹੋ ਗਏ ਹਨਾ, ਤੇ ਵਿੱਚੋਂ ਹਜੇ ਬਾਕੀ ਹੈ ਰਾਊਂਡ ਜੇ ਕੋਈ ਗੱਲ ਨਹੀਂ, ਖੁੱਲਣਗੇ, ਪਤਾ ਲੱਗ ਜਾਏਗਾ ਕਿੱਥੇ ਤੱਕ ਨਤੀਜਾ ਆ ਰਿਹਾ, ਕਿੱਥੇ ਤੱਕ ਨਹੀਂ ਆ ਰਿਹਾ ਜੀ।
10 ਰਾਉਂਡ ਹੋ ਗਏ ਨੇ। ਅੱਛਾ, ਪੰਥਕ ਵੋਟ ਦਾ ਡਿਵਾਈਡ ਹੋ ਜਾਣਾ ਲੱਗਦਾ ਨੁਕਸਾਨ ਨਹੀਂ ਪੰਥ ਨੂੰ?
ਦੇਖੋ, ਇਹ ਤਾਂ ਸਭ ਨੂੰ ਪਤਾ ਨੁਕਸਾਨ ਕਿਉਂ ਨਹੀਂ ਹੈਗਾ, ਹੈਗਾ ਹੀ ਇਹ ਸਭ ਨੂੰ ਪਤਾ ਕਿਉਂ ਨਹੀਂ ਹੈਗਾ ਹਨਾ।
ਹਾਂ
ਜਦੋਂ ਧੜੇ ਵੰਡੇ ਜਾਣਗੇ ਹਨਾ, ਤੇ ਨੁਕਸਾਨ ਤੇ ਆਟੋਮੈਟਿਕ ਹੁੰਦਾ ਵੀ ਹੈ। ਮੈਨੂੰ ਵੀ ਹੋਣਾ ਤੇ ਉਹਨਾਂ ਨੂੰ ਵੀ ਹੋਏਗਾ, ਦੋਵਾਂ ਨੂੰ ਹੋਣਾ, ਇਹ ਨਹੀਂ ਕਿ ਇੱਕ ਨੂੰ ਹੋਣਾ ਹਨਾ।
ਤੇ ਆਪਸ 'ਚ ਮਨਦੀਪ ਬਾਈ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਨਹੀਂ?
ਇਹ ਦੇਖੋ, ਆਪਾਂ ਸਟਾਰਟਿੰਗ ਤੋਂ ਹੀ ਇੰਨੀ ਗੱਲ ਕਹਿੰਦੇ ਆਏ ਆ, ਅੱਜ ਦਾ ਨਹੀਂ ਕਹਿ ਰਿਹਾ ਮੈਂ, 3 ਸਾਲ ਪਹਿਲਾਂ ਤੋਂ ਹੀ ਕਹਿੰਦਾ ਆਇਆ ਕਿ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵਾਂਗੇ, ਆਪਾਂ ਫੇਰ ਜਿੱਤਾਂਗੇ। ਜੇ ਆਪਾਂ ਅਲੱਗ-ਅਲੱਗ ਹੋ ਕੇ ਬੈਠਾਂਗੇ, ਕਦੀ ਨਹੀਂ ਜਿੱਤਾਂਗੇ ਜੀ ਆਪਾਂ। ਉਹ ਪਤਾ ਲੱਗ ਵੀ ਰਿਹਾ।
ਅੱਛਾ, ਹੁਣ ਤੁਸੀਂ ਚੌਥੇ ਨੰਬਰ ਤੇ ਖਿਸਕਦੇ ਜਾ ਰਹੇ ਹੋ, ਕੀ ਲੱਗਦਾ ਹੈ ਆਸ ਦੇ ਮੁਤਾਬਕ ਨਤੀਜਾ ਨਹੀਂ ਆ ਰਿਹਾ?
ਨਹੀਂ, ਨਤੀਜਾ ਠੀਕ ਹੈ ਜੀ। ਮੇਰੀ ਕਿਹੜੀ ਕੋਈ ਪਾਰਟੀ ਸੀ, ਮੈਂ ਕਿਹੜਾ ਉਹਨਾਂ ਸਟਰੋਂਗ ਸੀ, ਮੈਂ ਕਿਹੜਾ ਪੈਸੇ ਵੰਡੇ ਨੇ ਹਨਾ। ਤੇ ਬਾਕੀ ਪਾਰਟੀਆਂ ਨੇ ਤੇ ਪੈਸੇ ਬਹੁਤ ਜ਼ਿਆਦਾ ਵੰਡੇ ਨੇ, ਨਸ਼ਾ ਬਹੁਤ ਜ਼ਿਆਦਾ ਵੰਡਿਆ। ਮੈਨੂੰ ਇੱਕ ਵੀ ਵਹਾਓ ਜਿਹੜੇ ਵਰਕਰ ਮੈਨੂੰ ਕਵੇ ਕਿ ਮੈਂ ਮਨਦੀਪ ਸਿੰਘ ਨੇ ਪੈਸੇ ਵੰਡੇ, ਨਸ਼ਾ ਵੰਡਿਆ ਨਾ। ਇਹ ਮੈਂ ਬਿਲਕੁਲ ਮਤਲਬ ਕਹਿ ਲਓ ਕਿ ਇੱਕ ਤਰ੍ਹਾਂ ਦਾ ਕਹਿ ਲਓ ਬਿਲਕੁਲ ਕਲੀਨ ਜਿਹੜਾ ਇਲੈਕਸ਼ਨ ਕੀ ਉਹ ਚੀਜ਼ ਕੀਤੀ ਹੈ ਜੀ ਮੈਂ ਆਪਣੇ ਵੱਲੋਂ।
ਪਰ ਜੇ ਦੇਖਿਆ ਜਾਵੇ ਤਾਂ 40,000 ਇੱਥੋਂ ਲੋਕ ਵੋਟ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਪਈ ਹੋਈ ਹੈ, ਪਰ ਤੁਹਾਨੂੰ ਉਹ ਵੋਟ ਸ਼ਿਫਟ ਹੁੰਦੀ ਹੋਈ ਨਜ਼ਰ ਹੀ ਨਹੀਂ ਆਈ। ਉਹਨਾਂ ਦੇ ਪਿਤਾ ਉਹਨਾਂ ਨਾਲ ਸੀਗੇ, ਸਾਰੇ ਪੰਥਕ ਧਿਰਾਂ ਦਾ ਤੁਹਾਨੂੰ ਸਮਰਥਨ ਸੀਗਾ।
ਚਲੋ ਕੋਈ ਗੱਲ ਨਹੀਂ, ਜੇ ਨਹੀਂ ਆਈ ਤਾਂ ਅਗਲੀ ਵਾਰੀ ਆ ਜਾਏਗੀ ਜੀ, ਕੋਈ ਗੱਲ ਨਹੀਂ। ਆਪਾਂ ਦਿਲ ਨਹੀਂ ਛੱਡਣਾ, ਹੌਸਲਾ ਰੱਖਣਾ, ਚੜ੍ਹਦੀ ਕਲਾ 'ਚ ਰਹਿਣਾ ਆਪਾਂ ਜੀ।
ਅੱਛਾ, ਤੁਸੀਂ 27 ਲਈ ਤਿਆਰ ਹੋ?
ਬਿਲਕੁਲ ਜੀ, ਬਿਲਕੁਲ ਤਿਆਰ ਹੈ ਜੀ, ਤਿਆਰ ਹੈ, ਕੋਈ ਗੱਲ ਨਹੀਂ ਇਹਦੇ ਵਿੱਚ ਜੀ।
ਹਾਂ, ਤਾਂ ਬਿਲਕੁਲ ਭਾਈ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹ ਆਏ ਸੀ, ਕਹਿੰਦੇ ਮੈਂ ਆਜ਼ਾਦ ਉਮੀਦਵਾਰ ਸੀਗਾ, ਮੈਂ ਕਿਸੇ ਪਾਰਟੀ ਦਾ ਨਹੀਂ ਸੀਗਾ।
ਇਹ ਹਲਕਾ ਤਾਂ ਨਹੀਂ ਚੇਂਜ ਕਰੋਗੇ?
ਉਹ ਚੌਥੇ ਨੰਬਰ ਤੇ ਖਿਸਕਣ ਤੇ ਭਾਈ ਮਨਦੀਪ ਸਿੰਘ ਖਾਲਸਾ ਕਹਿੰਦੇ ਘਬਰਾਉਣ ਦੀ ਲੋੜ ਨਹੀਂ ਹੈਗੀ, 2027 ਦੇ ਵਿੱਚ ਵਾਪਸੀ ਜ਼ਰੂਰ ਕਰਾਂਗੇ, ਪਰ ਕਹਿੰਦੇ ਇੱਕ ਨਿਸ਼ਾਨ ਤੇ ਇੱਕ ਝੰਡੇ ਥੱਲੇ।